ਰੇਲ ਦੀਆਂ ਪਟੜੀਆਂ ਤੇ ਬਹਿ ਕੇ ਮੋਦੀ ਸਰਕਾਰ ਮੁਰਦਾਬਾਦ ਦੇ ਕਿਸਾਨਾਂ ਨੇ ਨਾਅਰੇ ਲਗਾ ਲਗਾ ਕੇ ਕੇਂਦਰ ਸਰਕਾਰ ਨੂੰ ਨਵੀਂ ਬਿਪਤਾ ਪਾ ਦਿੱਤੀ ਤੇ ਨਾਲ ਹੀ ਉਹ ਕੇਂਦਰ ਸਰਕਾਰ ਨੂੰ ਕਿਸਾਨਾਂ ਦੀ ਇਸ ਵੱਡੀ ਚੇਤਾਵਨੀ ਦਾ ਸਾਹਮਣਾ ਵੀ ਕਰਨਾ ਪਵੇਗਾ। ਅੱਜ ਕਿਸਾਨਾਂ ਦੇ ਵੱਲੋਂ ਸ਼ਾਮ 4 ਵਜੇ ਤੱਕ ਰੇਲਾਂ ਰੋਕੀਆਂ ਗਈਆਂ ਤੇ ਕਿਸਾਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਜੇਕਰ ਹੁਣ ਵੀ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਹੋਰ ਵੀ ਤੇਜ਼ ਹੋਵੇਗਾ।
ਬਸ ਠੀਕ ਆ, ਰੋਲ ਕਰ। ਪ੍ਰਧਾਨ ਜੀ, ਅੱਜ ਰੇਲਵੇ ਟਰੈਕ ਜਾਮ ਕੀਤਾ, ਬਾਕੀ ਵੀ ਜਥੇਬੰਦੀਆਂ ਵੱਲੋਂ ਵੱਖ-ਵੱਖ ਜਗ੍ਹਾ ਕਾਲ ਦਿੱਤੀ ਗਈ ਹੈ।
ਅੱਜ ਦਾ ਜਿਹੜਾ ਰੇਲ ਰੋਕਣ ਦਾ ਪ੍ਰੋਗਰਾਮ ਆ, ਇਹ ਜਿਹੜਾ 13 ਤਰੀਕ ਤੋਂ ਸਾਡਾ ਦੋਨਾਂ ਫੋਰਮਾਂ ਦਾ ਸੰਘਰਸ਼ ਚੱਲਦਾ ਪਿਆ ਵਾ ਦੋਨਾਂ ਬਾਰਡਰਾਂ ਦੇ ਉੱਪਰ, ਉਹਦੇ ਪ੍ਰੋਗਰਾਮ ਤਹਿਤ ਹੀ ਅੱਜ ਜਿਹੜੀ 12 ਤੋਂ 4 ਤੱਕ ਰੇਲ ਰੋਕਣ ਦਾ ਪ੍ਰੋਗਰਾਮ ਸੀਗਾ ਸਾਡਾ।
ਜੀ, ਕਿਹੜੀਆਂ ਕਿਹੜੀਆਂ ਅਹਿਮ ਮੰਗਾਂ ਨੇ ਕਿ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੁਝ ਮੰਗਾਂ ਤੇ ਸਹਿਮਤੀ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ? ਸਰਕਾਰ ਜਿਹੜੀ ਆ ਕਹਿ ਰਹੀ ਹੈ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਸ ਦਾ ਹੱਲ ਕੀਤਾ ਜਾਵੇ।
ਦੇਖੋ, ਸਰਕਾਰ ਕਹਿ ਤੇ ਰਹੀ ਆ, ਸਰਕਾਰ ਕੱਲੀ MSP ਤੇ ਗੱਲ ਕਰ ਰਹੀ ਆ, ਸਾਡੀ ਨਾ ਤੇ ਕਰਜ਼ਾ ਮੁਕਤੀ ਤੇ ਗੱਲ ਕਰ ਰਹੀ ਆ, ਨਾ ਸਾਡੀਆਂ ਦੂਜੀਆਂ ਮੰਗਾਂ ਤੇ ਗੱਲ ਕਰ ਰਹੀ ਆ। ਦੂਜੀਆਂ ਮੰਗਾਂ ਤੇ ਗੱਲ ਕਰਨ ਨੂੰ, ਚਰਚਾ ਕਰਨ ਨੂੰ ਵੀ ਤਿਆਰ ਨਹੀਂ ਸਰਕਾਰ। ਤੇ ਇਹ ਜਿੰਨਾ ਚਿਰ ਇਹ ਮੰਗਾਂ ਮੰਨੀਆਂ ਨਹੀਂ ਜਾਂਦੀਆਂ, ਸਰਕਾਰ ਦੇ ਮਨ 'ਚ ਵਹਿਮ ਆ, ਅਸੀਂ ਇਹ ਪਿੱਛਾ ਛੱਡਣ ਵਾਲੇ ਨਹੀਂ ਹੈਗੇ। ਇਸ ਵਾਰ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ।
ਇਲੈਕਸ਼ਨ ਨੇੜੇ ਨੇ, ਕਿੱਦਾਂ ਦੇਖਦੇ ਹੋ?
ਸਰਕਾਰ ਨੇ ਔਖੀ ਹੋਣਾ ਇਲੈਕਸ਼ਨਾਂ 'ਚ, ਅਸੀਂ ਤਾਂ ਇਲੈਕਸ਼ਨ ਲੜਨੇ ਨਹੀਂ, ਇਲੈਕਸ਼ਨ ਸਰਕਾਰਾਂ ਨੇ ਲੜਨੇ ਆ।
ਜੀ
ਤੇ ਸਰਕਾਰਾਂ ਨੇ ਔਖੇ ਹੋਣਾ ਵੀ ਉਹ ਆਣ ਕੇ ਪਿੰਡਾਂ 'ਚ ਜਵਾਬ ਤੇ ਦੇਣ ਸਾਨੂੰ ਵੀ ਜਿਹੜਾ ਸਾਡੇ ਨੌਜਵਾਨ ਦੇ ਗੋਲੀ ਕਿਸ ਕਾਨੂੰਨ ਦੇ ਤਹਿਤ ਚਲਾਈ ਗਈ, ਕਿਉਂ ਮਾਰੀ ਗਈ।
ਜੀ
ਇਹ ਗੱਲਾਂ ਦਾ ਜਵਾਬ ਜਨਤਾ ਮੰਗੂਗੀ ਔਰ ਜਨਤਾ ਨੂੰ ਜਵਾਬ ਦੇਣਾ ਪਊ ਇਹਨਾਂ ਨੂੰ।
ਜੀ ਜੀ। ਕਿਤੇ ਨਾ ਕਿਤੇ punjab ਸਰਕਾਰ ਦੇ ਨਾਲ ਵੀ ਕੁਝ ਜਿਹੜਾ MSP ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ ਕਿ ਸਰਕਾਰ ਵੀ ਕੁਝ ਆਪਣੇ ਵੱਲੋਂ ਤੈਅ ਕਰੇ।
ਵੈਸੇ ਤੇ ਇੱਕ ਸਾਡਾ ਫੈਡਰਲ ਢਾਂਚੇ ਦਾ ਇੱਕ ਸਮਝੌਤਾ ਹੋਇਆ ਸੀ ਸਰਕਾਰ ਨਾਲ, ਸੈਂਟਰ ਸਰਕਾਰ ਨਾਲ, ਵੀ ਜਿਹੜੇ ਖੇਤੀ ਕਾਨੂੰਨ ਨੇ, ਜਿੰਨੇ ਵੀ ਖੇਤੀ ਦੇ ਸੰਬੰਧ ਦੇ ਵਿੱਚ ਆ, ਇਹ ਸਾਰੇ ਵੱਧ ਅਧਿਕਾਰ ਜਿਹੜੇ ਆ ਸਟੇਟਾਂ ਕੋਲੇ ਆ।
ਜੀ
ਇਹਦਾ ਫੈਸਲਾ ਸਟੇਟਾਂ ਨੇ ਕਰਨਾ ਹੁੰਦਾ। ਇਹ ਤੇ ਧੱਕੇਸ਼ਾਹੀ ਆ, ਜਿਹੜੇ ਸਟੇਟਾਂ ਕੋਲ ਅਧਿਕਾਰ ਹੈ ਨਹੀਂ, ਸਾਰੇ ਅਧਿਕਾਰ ਸੈਂਟਰ ਲੈ ਕੇ ਬੈਠਾ, ਸੈਂਟਰ ਸਾਰੇ ਫੈਸਲੇ ਕਰ ਰਿਹਾ।
ਜੀ
ਇੱਥੇ ਮੰਨ ਲਓ punjab ਦੇ ਵਿੱਚ ਕੋਈ ਹੋਰ ਫਸਲ ਹੁੰਦੀ ਆ, ਰਾਜਸਥਾਨ 'ਚ ਦੂਜੀ ਫਸਲ ਹੁੰਦੀ ਆ, ਦੂਜੀ ਜਗ੍ਹਾ ਦੂਜੀ ਹੁੰਦੀ ਆ। ਇਹ ਸਟੇਟਾਂ ਦੇ ਅਧਿਕਾਰ ਨੇ। MSP ਦੇਣੀ ਸਟੇਟ ਦਾ ਅਧਿਕਾਰ ਆ, ਨਾ ਕਿ ਸੈਂਟਰ। ਇਹ ਹੁਣ ਧੱਕੇ ਨਾਲ ਇਹਨਾਂ ਨੇ ਸਾਰੇ ਕਾਹੇ 'ਤੇ ਕਬਜ਼ਾ ਕੀਤਾ ਹੋਇਆ। ਕਿਉਂ? ਕਿਉਂਕਿ ਕਾਰਪੋਰੇਟ ਦੇ ਜਿਹੜੇ ਇਹਨਾਂ ਦੇ ਸਾਥੀ ਨੇ, ਜਿਹੜੇ ਇਹਨਾਂ ਨੂੰ ਚਲਾ ਰਹੇ ਨੇ, ਉਹਨਾਂ ਨੂੰ ਧੱਕੇ ਨਾਲ ਇਹ ਦਾਖਲ ਕਰਨਾ ਚਾਹੁੰਦੇ। ਅੱਜ ਪੰਚਾਇਤਾਂ ਦੀ 2,44,000 ਪੰਚਾਇਤਾਂ ਦੀ ਪੰਚਾਇਤੀ ਜ਼ਮੀਨ ਜਿਹੜੀ ਕੰਪਨੀਆਂ ਨੂੰ ਦੇਣ ਜਾ ਰਹੇ ਨੇ।
ਔਰ ਉਹ ਉਹਨਾਂ ਨੂੰ ਸਾਡੇ ਖੇਤੀ ਸੈਕਟਰ ਦੇ ਵਿੱਚ ਵਾੜਨਗੇ, ਕਲਸਟਰ ਬਣਾ ਕੇ ਖੇਤੀ ਕਰਨਗੇ। ਉੱਥੇ ਫਿਰ 5-4 ਕਿੱਲੇ ਵਾਲਾ ਕਿਸਾਨ ਕੀ ਕਰੂਗਾ? ਠੀਕ ਹੈ, ਇਸੇ ਤਰ੍ਹਾਂ ਜਿਹੜੇ ਆ ਰੋਡ ਬਣੇ ਨੇ ਵੱਡੇ ਵੱਡੇ, ਇਹਨਾਂ ਦੇ ਉੱਪਰ ਆ ਪਿੱਛੇ ਕਾਨੂੰਨ ਬਣਾਇਆ ਸੀ ਇਹਨਾਂ ਨੇ ਆ ਡਰਾਈਵਰਾਂ ਵਾਲਾ, ਇਹ ਕਾਹਦੇ ਲਈ ਬਣਦੇ ਨੇ? ਇਹ ਉਹਨਾਂ ਨੂੰ ਸਾਰੇ ਸਿਸਟਮ 'ਚ ਵਾੜਨ ਲਈ ਕਰ ਰਹੇ ਨੇ।
ਜੀ, ਹੁਣ ਅੱਗੇ ਦੀ ਰਣਨੀਤੀ ਕੀ ਹੈ? ਕੀ ਕਾਲ ਆਈ ਜਥੇਬੰਦੀਆਂ ਦੀ?
ਕਾਲ ਤੇ ਅੱਜ ਦੀ ਆ ਜਿਹੜੀ ਅੱਜ ਪੂਰੀ ਕਰ ਰਹੇ ਆ। ਉਹ ਅੱਜ 12 ਤੋਂ 4 ਤੱਕ ਜਿਹੜੀਆਂ ਰੇਲਾਂ ਰੋਕਾਂਗੇ। ਅੱਗੇ ਸਾਡੀਆਂ ਮੀਟਿੰਗਾਂ ਚੱਲਦੀਆਂ ਨੇ, ਫਿਰ ਜੋ ਮੀਟਿੰਗ ਦੇ ਵਿੱਚ ਅੱਗੇ ਦੀ ਕਾਲ ਦਿੱਤੀ ਜਾਊਗੀ ਉਹਨੂੰ ਅਸੀਂ ਇਹ ਫਿਰ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਅੱਜ ਵੀ ਕਾਲ ਆ, ਪੂਰੇ ਭਾਰਤ 'ਚ ਫਿਰ ਲਾਗੂ ਕਰਾਂਗੇ।
ਖੈਰ ਦੇਖਿਆ ਜਾਵੇ ਤਾਂ ਪਹਿਲਾਂ ਹੀ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦਾ ਐਲਾਨ ਕਰ ਚੁੱਕੀਆਂ ਨੇ। ਦੂਜੇ ਪਾਸੇ ਹੁਣ ਉਹਨਾਂ ਨੂੰ ਹਰਿਆਣਾ ਬਾਰਡਰ ਤੇ ਰੋਕਿਆ ਹੋਇਆ ਤਾਂ ਕਿਸਾਨਾਂ ਨੇ ਰੇਲਾਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।